ਗੁਰੂ ਪਿਆਰਿਓ, ਜੋ ਪਰਸੋਂ ਆਪ ਜੀ ਦੇ ਨਾਲ ਚਮਕੌਰ ਗੜ੍ਹੀ ਦਾ ਇਤਿਹਾਸ ਸਾਂਝਾ ਕੀਤਾ ਸੀ, ਆਪ ਜੀ ਨੇ ਸੁਣਿਆ ਕਿ ਕਿਵੇਂ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਸਰਸਾ ਨਦੀ ਨੂੰ ਪਾਰ ਕਰਦੇ ਨੇ। ਸਤਿਗੁਰਾਂ ਦੇ ਨਾਲ ਸਤਿਗੁਰਾਂ ਦੇ ਦੋ ਵੱਡੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਸਾਹਿਬਾਨ ਅਤੇ ਜਾਨੋਂ ਪਿਆਰੇ ਉਹ ਪੈਂਤੀ ਗੁਰਸਿੱਖ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਤਿਗੁਰਾਂ ਦੇ ਨਾਲ ਚੱਲੇ ਸੀ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਆ ਕੇ ਦਸ ਲੱਖ ਮੁਗਲ ਫੌਜਾਂ ਦਾ ਮੁਕਾਬਲਾ ਕਰਕੇ ਸ਼ਹਾਦਤਾਂ ਦਾ ਜਾਮ ਪੀਂਦੇ ਨੇ। ਤੇ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪੰਥ ਦਾ ਹੁਕਮ ਮੰਨ ਕੇ ਚਮਕੌਰ ਗੜ੍ਹੀ ਤੋਂ ਰਵਾਨਾ ਹੁੰਦੇ ਨੇ। ਕਿਵੇਂ ਸਤਿਗੁਰੂ ਜੀ ਲੱਖਾਂ ਦੇ ਘੇਰੇ ਨੂੰ ਤੋੜ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲਦੇ ਨੇ, ਕਿਹੜੇ ਕਿਹੜੇ ਗੁਰਸਿੱਖ ਨਾਲ ਸੀ, ਇਹ ਸਾਰਾ ਇਤਿਹਾਸ ਆਪ ਜੀ ਦੇ ਨਾਲ ਉਸ ਵੀਡੀਓ ਵਿੱਚ ਸਾਂਝਾ ਕੀਤਾ ਹੈ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣਿਓ। ਜੋ ਉਸ ਵੀਡੀਓ ਦਾ ਲਿੰਕ ਹੈ ਮੈਂ ਇਸ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗਾ। ਜਿਨ੍ਹਾਂ ਨੇ ਵੀਡੀਓ ਨਹੀਂ ਸੁਣੀ, ਕਿਰਪਾ ਕਰਕੇ ਜ਼ਰੂਰ ਸੁਣਨ ਤਾਂ ਜੋ ਆਪ ਜੀ ਨੂੰ ਨਵਾਂ ਇਤਿਹਾਸ ਪਤਾ ਲੱਗ ਸਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੱਖਾਂ ਦੇ ਘੇਰੇ ਨੂੰ ਕਿਵੇਂ ਤੋੜਦੇ ਨੇ, ਚਮਕੌਰ ਗੜ੍ਹੀ ਦੇ ਵਿੱਚੋਂ ਕਿਵੇਂ ਨਿਕਲਦੇ ਨੇ। ਸੋ ਗੁਰੂ ਪਿਆਰਿਓ, ਕੱਲ੍ਹ ਮੈਨੂੰ ਇੱਕ ਵੀਰ ਦਾ ਫੋਨ ਆਇਆ, ਉਸਨੇ ਸਵਾਲ ਕੀਤਾ ਕਿ ਵੀਰ ਜੀ, ਜਿਹੜਾ ਤੁਸੀਂ ਚਮਕੌਰ ਗੜ੍ਹੀ ਦਾ ਇਤਿਹਾਸ ਦੱਸਿਆ, ਬਿਰਤਾਂਤ ਸੁਣਾਇਆ, ਉਹ ਸਾਰਾ ਇਤਿਹਾਸ ਸੁਣਿਆ, ਪਰ ਕਿਤੇ ਵੀ ਤੁਸੀਂ ਚਮਕੌਰੇ ਗੱਦਾਰ ਦਾ ਜ਼ਿਕਰ ਨਹੀਂ ਕੀਤਾ। ਚਮਕੌਰਾ ਗੱਦਾਰ, ਜਿਸ ਨੂੰ ਸੋਸ਼ਲ ਮੀਡੀਆ ਤੇ ਚਮਕੌਰਾ ਜੱਟ ਲਿਖਿਆ ਹੈ ਕਿ ਇਹ ਚਮਕੌਰਾ ਜੱਟ, ਚਮਕੌਰਾ ਗੱਦਾਰ, ਜਿਸ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਤਲਾਹ ਮੁਗਲ ਸਰਕਾਰ ਨੂੰ ਦਿੱਤੀ ਸੀ, ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ, ਮੁਗਲ ਸਰਕਾਰ ਨੂੰ ਤੇ ਔਰੰਗਜ਼ੇਬ ਨੂੰ ਚਿੱਠੀ ਲਿਖੀ ਸੀ। ਇਹ ਵੀ ਆਖਿਆ ਜਾ ਰਿਹਾ ਕਿ ਜਿਹੜੀ ਚਮਕੌਰ ਦੀ ਗੜ੍ਹੀ ਸੀ, ਜਿਹਨੂੰ ਕੱਚੀ ਗੜ੍ਹੀ ਕਹਿੰਦੇ ਆ ਜਾਂ ਚਮਕੌਰ ਦੀ ਗੜ੍ਹੀ ਕਹਿੰਦੇ ਆ, ਉਹ ਇਸੇ ਚਮਕੌਰੇ ਦੀ ਸੀ। ਤੇ ਨਾਲੇ ਇਹ ਵੀ ਕਿਹਾ ਜਾ ਰਿਹਾ ਹੈ, ਪ੍ਰਚਾਰਿਆ ਜਾ ਰਿਹਾ ਹੈ ਕਿ ਸ਼੍ਰੀ ਚਮਕੌਰ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹ ਸ਼੍ਰੀ ਚਮਕੌਰ ਸਾਹਿਬ ਵੀ ਇਸ ਚਮਕੌਰੇ ਗੱਦਾਰ ਦੇ ਨਾਮ ਤੋਂ ਬਣਿਆ। ਆਪਾਂ ਇਹ ਵੀ ਜਾਣਨ ਦਾ ਯਤਨ ਕਰਾਂਗੇ ਕਿ ਸ਼੍ਰੀ ਚਮਕੌਰ ਸਾਹਿਬ ਕੋਈ ਪਹਿਲਾਂ ਨਗਰ ਜਾਂ ਪਿੰਡ ਹੁੰਦਾ ਸੀ ਕਿ ਇਸ ਚਮਕੌਰੇ ਗੱਦਾਰ ਤੋਂ ਪਿਆ। ਤੇ ਨਾਲੇ ਇਹ ਵੀ ਜਾਣਾਂਗੇ ਕਿ ਇਤਿਹਾਸ ਵਿੱਚ ਕੋਈ ਚਮਕੌਰਾ ਗੱਦਾਰ ਹੋਇਆ ਜਾਂ ਨਹੀਂ ਹੋਇਆ, ਜਿਸ ਨੂੰ ਚਮਕੌਰਾ ਜੱਟ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ। ਲੋ ਗੁਰੂ ਪਿਆਰਿਓ, ਆਓ ਆਪਾਂ ਇਤਿਹਾਸ ਸਾਂਝਾ ਕਰੀਏ। ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ, ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਓ ਤਾਂ ਜੋ ਸੱਚਾਈ ਦਾ ਪਤਾ ਲੱਗ ਸਕੇ।
ਤੇ ਇਹ ਕਿੱਸਾ ਕਿਵੇਂ ਸਾਹਮਣੇ ਆਇਆ ਇਹ ਵੀ ਉਜਾਗਰ ਹੋ ਸਕੇ। ਸੋ ਗੁਰੂ ਪਿਆਰਿਓ, ਜਦੋਂ ਅਸੀਂ ਪੁਰਾਤਨ ਤੋਂ ਪੁਰਾਤਨ ਇਤਿਹਾਸਕਾਰਾਂ ਨੂੰ ਪੜ੍ਹਦੇ ਹਾਂ, ਭਾਵੇਂ ਉਹ ਕਵੀ ਸੈਨਾਪਤ ਜੀ ਹੋ ਗਏ ਜਿਨ੍ਹਾਂ ਨੇ ਸਤਾਰਾਂ ਸੌ ਗਿਆਰਾਂ ਦੇ ਵਿੱਚ ਇਤਿਹਾਸ ਲਿਖਿਆ ਸੀ ਚਮਕੌਰ ਗੜ੍ਹੀ ਦਾ, ਜਿਨ੍ਹਾਂ ਨੇ ਜ਼ਿਕਰ ਕੀਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਚਮਕੌਰ ਨਗਰ ਦੇ ਵਿੱਚ ਪਹੁੰਚ ਕੇ ਪਹਿਲਾਂ ਇੱਕ ਬਾਗ ਦੇ ਵਿੱਚ ਬੈਠਦੇ ਨੇ, ਬਿਰਾਜਮਾਨ ਹੁੰਦੇ ਨੇ। ਇੱਥੇ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ ਜੋ ਮਹਾਨ ਕੋਸ਼ ਦੇ ਵਿੱਚ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਨੇ ਲਿਖੀ ਹੈ, ਤੁਸੀਂ ਵੇਖ ਸਕਦੇ ਹੋ। ਭਾਈ ਕਾਹਨ ਸਿੰਘ ਨਾਭਾ ਜੀ ਚਮਕੌਰ ਸਾਹਿਬ ਬਾਰੇ ਲਿਖਦੇ ਨੇ ਕਿ ਜਿਹੜਾ ਇਹ ਚਮਕੌਰ ਨਗਰ ਹੈ ਜਾਂ ਚਮਕੌਰ ਸਾਹਿਬ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਹਿਲਾਂ ਵੀ ਆ ਚੁੱਕੇ ਨੇ ਸਤਾਰਾਂ ਸੌ ਦੋ ਈਸਵੀ ਨੂੰ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਕੁਰੂਕਸ਼ੇਤਰ ਤੋਂ ਵਾਪਸ ਆ ਰਹੇ ਸਨ ਤਾਂ ਇਸ ਚਮਕੌਰ ਨਗਰ ਦੇ ਵਿੱਚ ਰਹੇ ਸਨ। ਇੱਥੋਂ ਇਹ ਕਲੀਅਰ ਹੋ ਜਾਂਦਾ, ਸਪਸ਼ਟ ਹੋ ਜਾਂਦਾ ਕਿ ਸ਼੍ਰੀ ਚਮਕੌਰ ਸਾਹਿਬ ਦਾ ਨਾਮ ਪਹਿਲਾਂ ਚਮਕੌਰ ਸੀ, ਪਰ ਜਦੋਂ ਗੁਰੂ ਸਾਹਿਬ ਇੱਥੇ ਆਏ ਤਾਂ ਇੱਥੇ ਸਾਹਿਬ ਸਤਿਗੁਰਾਂ ਦੇ ਆਉਣ ਕਰਕੇ ਲੱਗਿਆ, ਨਹੀਂ ਇਸ ਨਗਰ ਦਾ ਨਾਮ ਪਹਿਲਾਂ ਤੋਂ ਹੀ ਚਮਕੌਰ ਸੀ, ਨਾ ਕਿ ਕਿਸੇ ਚਮਕੌਰੇ ਗਦਾਰ ਤੋਂ ਜਾਂ ਚਮਕੌਰੇ ਜੱਟ ਤੋਂ ਪਿਆ। ਇਹ ਤਾਂ ਕਲੀਅਰ ਹੋ ਗਿਆ, ਸਪਸ਼ਟ ਹੋ ਗਿਆ। ਬਾਕੀ ਜਦੋਂ ਤੁਸੀਂ ਪੁਰਾਤਨ ਸਰੋਤ ਪੜ੍ਹੋਗੇ, ਪੁਰਾਤਨ ਪੜ੍ਹੋਗੇ ਤਾਂ ਕਹਿੰਦੇ ਇੱਥੇ ਕੋਈ ਚਮਕਦੇ ਬਰਤਨ ਜਾਂ ਕੋਈ ਚਮਕੀਲੀ ਚੀਜ਼ ਬਣਿਆ ਕਰਦੀ ਸੀ, ਜਿਸ ਕਰਕੇ ਚਮਕ ਤੋਂ ਚਮਕੌਰ ਨਾਮ ਪਿਆ। ਸੋ ਹਰ ਇੱਕ ਪਿੰਡ ਦਾ ਜੋ ਮਤਲਬ ਹੁੰਦਾ ਹੈ, ਜਿਸ ਪਿੱਛੇ ਉਹਦਾ ਕੋਈ ਇਤਿਹਾਸ ਜਾਂ ਉਹਦਾ ਕੋਈ ਪੁਰਾਤਨ ਸਰੋਤ ਲਿਖਿਆ ਹੁੰਦਾ ਹੈ। ਸੋ ਇਸ ਕਰਕੇ ਇਹ ਜ਼ਰੂਰ ਨੋਟ ਕਰੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਾਰਾਂ ਸੌ ਦੋ ਦੇ ਵਿੱਚ ਪਹਿਲਾਂ ਵੀ ਚਮਕੌਰ ਨਗਰ ਦੇ ਵਿੱਚ ਪਹੁੰਚ ਚੁੱਕੇ ਸਨ। ਇਸ ਕਰਕੇ ਸ੍ਰੀ ਚਮਕੌਰ ਸਾਹਿਬ ਦਾ ਪਹਿਲਾ ਨਾਮ ਚਮਕੌਰ ਹੀ ਸੀ, ਨਾ ਕਿ ਚਮਕੌਰ ਗੱਦਾਰ ਕਰਕੇ ਪਿਆ। ਹੁਣ ਦੂਜਾ, ਕਵੀ ਸੈਨਾਪਤ ਜੀ ਲਿਖਦੇ ਨੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਬਾਗ ਦੇ ਵਿੱਚ ਆ ਕੇ ਬੈਠਦੇ ਨੇ ਤਾਂ ਇੱਕ ਭਾਈ ਕਹਿ ਲਓ, ਕੋਈ ਸੇਵਕ ਕਹਿ ਲਓ, ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰਦਾ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੇ ਮਗਰ ਮੁਗਲ ਫੌਜਾਂ ਲੱਗੀਆਂ ਨੇ, ਜਿਹੜੀਆਂ ਮੁਗਲ ਫੌਜਾਂ ਲਗਭਗ ਅੱਠ ਨੌ ਮਹੀਨਿਆਂ ਤੋਂ ਘੇਰਾ ਪਾ ਕੇ ਬੈਠੀਆਂ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੁੱਕਾ ਨਹੀਂ ਸੀ ਜਾਣਾ ਦੇਣ ਚਾਹੁੰਦੀਆਂ, ਉਹ ਫੜਨਾ ਹੀ ਫੜਨਾ ਚਾਹੁੰਦੀਆਂ ਸੀ ਤੇ ਉਹਨਾਂ ਨੇ ਪਿੱਛਾ ਕਰਨਾ ਹੀ ਕਰਨਾ ਸੀ। ਜਦੋਂ ਭਾਈ ਨੂੰ ਪਤਾ ਲੱਗਿਆ, ਸੇਵਕ ਨੂੰ ਪਤਾ ਲੱਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਗ 'ਚ ਆ ਕੇ ਬੇਨਤੀ ਕਰਦਾ ਕਿ ਗੁਰੂ ਪਾਤਸ਼ਾਹ ਜੀ, ਬੇਨਤੀ ਹੈ ਕਿ ਤੁਸੀਂ ਕਿਰਪਾ ਕਰਕੇ ਕੱਚੀ ਗੜ੍ਹੀ ਦੇ ਵਿੱਚ ਚਲੇ ਜਾਓ, ਉਹ ਹਵੇਲੀ ਦੇ ਵਿੱਚ ਚਲੇ ਜਾਓ ਜਿਹੜੀ ਬਹੁਤ ਉੱਚੀ ਹੈ ਤੇ ਨਾਲੇ ਅਧੂਰੀ ਹੈ, ਤੇ ਤੁਸੀਂ ਇਸ ਗੜ੍ਹੀ ਨੂੰ ਹੀ ਜੰਗ ਦਾ ਮੈਦਾਨ ਬਣਾ ਕੇ ਲੜ ਸਕਦੇ ਹੋ, ਮੁਗਲਾਂ ਦਾ ਮੁਕਾਬਲਾ ਕਰ ਸਕਦੇ ਹੋ। ਤੇ ਸਤਿਗੁਰਾਂ ਨੂੰ ਵੀ ਪਤਾ ਸੀ ਕਿ ਮੁਗਲਾਂ ਨੇ ਸਾਡੇ ਪਿੱਛੇ ਆਉਣਾ ਹੀ ਆਉਣਾ ਹੈ, ਇਹਨਾਂ ਨਾਲ ਮੁਕਾਬਲਾ ਹੋਣਾ ਹੀ ਹੋਣਾ ਹੈ, ਕਿਉਂ ਨਾ ਗੜ੍ਹੀ ਦੇ ਵਿੱਚ ਕੀਤਾ ਜਾਏ। ਪਰ ਉੱਥੇ ਕਵੀ ਸੈਨਾਪਤ ਜੀ ਨੇ ਕਿਸੇ ਨਾਮ ਦਾ ਜ਼ਿਕਰ ਨਹੀਂ ਕੀਤਾ।
ਭਾਵੇਂ ਤੁਸੀਂ ਗਿਆਨੀ ਗਿਆਨ ਸਿੰਘ ਜੀ ਨੂੰ ਪੜ੍ਹ ਲਓ, ਪ੍ਰਾਚੀਨ ਪੰਥ ਪ੍ਰਕਾਸ਼ ਦੇ ਰਚੈਤਾ ਰਤਨ ਸਿੰਘ ਭੰਗੂ ਜੀ ਨੂੰ ਪੜ੍ਹ ਲਓ, ਕਈ ਇਤਿਹਾਸਕਾਰਾਂ ਨੇ ਇੱਥੋਂ ਲਿਖਿਆ ਕਿ ਦੋ ਭਰਾਵਾਂ ਦੀ ਹਵੇਲੀ ਸੀ, ਉਹਨਾਂ ਦੇ ਵਿੱਚੋਂ ਇੱਕ ਨੇ ਆ ਕੇ ਬੇਨਤੀ ਕੀਤੀ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਗੜ੍ਹੀ ਦੇ ਵਿੱਚ ਚੱਲ ਚਲੇ ਜਾਓ, ਉੱਥੇ ਜਾ ਕੇ ਤੁਸੀਂ ਮੁਗਲਾਂ ਨਾਲ ਮੁਕਾਬਲਾ ਕਰੋ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੱਖਾਂ ਦੀ ਇਤਲਾਹ ਜਾਂ ਜਾਣਕਾਰੀ ਮੁਗਲ ਫੌਜਾਂ ਨੂੰ ਇਹਨਾਂ ਨੇ ਨਹੀਂ ਪਹੁੰਚਾਈ। ਇਹ ਕਿਤੇ ਵੀ ਜ਼ਿਕਰ ਨਹੀਂ ਮਿਲਦਾ ਕਿ ਗੜ੍ਹੀ ਵਿੱਚ ਭੇਜਣ ਵਾਲਿਆਂ ਨੇ ਹੀ ਸਤਿਗੁਰਾਂ ਦੀ ਇਤਲਾਹ ਮੁਗਲ ਸਰਕਾਰ ਨੂੰ ਦੇਤੀ। ਹੁਣ ਪ੍ਰਚਾਰਿਆ ਤਾਂ ਇੱਥੋਂ ਤੱਕ ਵੀ ਜਾ ਰਿਹਾ ਕਿ ਔਰੰਗਜ਼ੇਬ ਨੂੰ ਚਿੱਠੀ ਲਿਖੀ, ਮਹਾਰਾਸ਼ਟਰ ਜੋ ਮਰਾਠਿਆਂ ਨਾਲ ਔਰੰਗਜ਼ੇਬ ਲੜ ਰਿਹਾ ਹੈ ਉਹਦੇ ਕੋਲ ਚਿੱਠੀ ਜਾਣ ਨੂੰ ਕਿੰਨਾ ਸਮਾਂ ਲੱਗ ਜਾਏਗਾ, ਇਹ ਅੰਦਾਜ਼ਾ ਲਾ ਕੇ ਵੇਖੋ। ਬਾਈ ਧਾਰ ਦੇ ਪਹਾੜੀ ਰਾਜਿਆਂ ਤੱਕ ਚਿੱਠੀ ਭੇਜੀ ਗਈ, ਮੁਗਲ ਫੌਜਾਂ ਤੱਕ ਚਿੱਠੀ ਭੇਜੀ ਗਈ। ਇਹ ਸਾਰੀਆਂ ਸਾਨੂੰ ਇਤਿਹਾਸ ਵਿੱਚੋਂ ਸੋਚਣੀਆਂ ਪੈਣੀਆਂ ਨੇ ਗੱਲਾਂ ਕਿ ਕਿਉਂ ਸਾਹਮਣੇ ਆ ਰਹੀਆਂ ਨੇ, ਕੀ ਇਹ ਕੋਈ ਕਿੱਸਾ ਤਾਂ ਨਹੀਂ ਘੜਿਆ। ਹਾਂ, ਅੱਜ ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਦਾ ਜੋ ਲਾਈਵ ਸੁਣਿਆ ਪਿੱਛੇ ਜੇ ਸ਼ਹਾਦਤ ਸਫ਼ਰ ਚੱਲ ਰਿਹਾ ਸੀ ਜਾਂ ਸਫ਼ਰ ਸ਼ਹਾਦਤ, ਉੱਥੇ ਚਮਕੌਰ ਗੜ੍ਹੀ ਦੇ ਅਸਲੀ ਵਾਰਸ ਜਿਸ ਦਾ ਇਤਿਹਾਸ ਦੇ ਵਿੱਚ ਨਾਮ ਬੁੱਧੀ ਚੰਦ ਰਾਵਤ ਆ ਰਿਹਾ ਹੈ, ਉਹ ਬੁੱਧੀ ਚੰਦ ਰਾਵਤ ਦੇ ਵੰਸ਼ਜ ਅੱਗੇ ਜਿਹੜੇ ਸੀ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਉਹ ਫਤਿਹਗੜ੍ਹ ਸਾਹਿਬ ਨਤਮਸਤਕ ਹੋਏ ਨੇ। ਔਰ ਇਤਿਹਾਸ ਦੇ ਵਿੱਚ ਇਹ ਚੰਗੀ ਤਰ੍ਹਾਂ ਸਪਸ਼ਟ ਹੋ ਚੁੱਕਿਆ, ਕਲੀਅਰ ਹੋ ਚੁੱਕਿਆ ਕਿ ਉਹ ਜਿਹੜੀ ਗੜ੍ਹੀ ਸੀ ਉਹ ਚਮਕੌਰੇ ਗੱਦਾਰ ਦੀ ਨਹੀਂ ਸੀ, ਉਹ ਬੁੱਧੀ ਚੰਦ ਰਾਵਤ ਦੀ ਗੜ੍ਹੀ ਸੀ, ਜਿਨ੍ਹਾਂ ਦੇ ਵੰਸ਼ ਦੇ ਵਿੱਚੋਂ ਅੱਜ ਵੀ ਆ ਕੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੁੰਦੇ ਨੇ। ਸੋ ਇਹ ਵੀ ਕਲੀਅਰ ਹੋ ਜਾਂਦਾ। ਤੇ ਹੁਣ ਜਿਹੜਾ ਕਹਿ ਰਿਹਾ ਕਿ ਚਮਕੌਰੇ ਜੱਟ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਤਲਾਹ ਦਿੱਤੀ ਜਾਂ ਜਾਣਕਾਰੀ ਦਿੱਤੀ, ਮੈਂ ਫੇਰ ਬੇਨਤੀ ਕਰਦੇ ਹਾਂ, ਜੇ ਕਿਸੇ ਕੋਲ ਪੁਰਾਤਨ ਸਰੋਤ ਹੈ ਕਿ ਚਮਕੌਰਾ ਗੱਦਾਰ ਸੀ, ਜਿਸ ਦੀ ਇਹ ਹਵੇਲੀ ਸੀ, ਜਿਸ ਨੇ ਗੁਰੂ ਪਾਤਸ਼ਾਹ ਨਾਲ ਗੱਦਾਰੀ ਕੀਤੀ, ਜੇ ਕੋਈ ਪੁਰਾਤਨ ਸਰੋਤ ਹੈ, ਕੋਈ ਪੁਰਾਤਨ ਇਤਿਹਾਸਕਾਰ ਦੀ ਲਿਖਤ ਹੈ, ਤਾਂ ਸਭ ਨਾਲ ਸਾਂਝੀ ਕੀਤੀ ਜਾਵੇ ਤਾਂ ਜੋ ਸੱਚਾਈ ਬਾਰੇ ਪਤਾ ਲੱਗ ਸਕੇ, ਸੱਚ ਸਾਹਮਣੇ ਆ ਸਕੇ। ਨਹੀਂ ਹਾੜੇ ਬੇਨਤੀ ਆ, ਰੱਬ ਦਾ ਵਾਸਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਆ, ਐਵੇਂ ਸਤਿਗੁਰਾਂ ਦੇ ਇਤਿਹਾਸ ਨੂੰ ਖਰਾਬ ਨਾ ਕਰੀਏ। ਇਹ ਸਤਿਗੁਰਾਂ ਦਾ ਇਤਿਹਾਸ ਹੈ। ਜੇ ਕੋਈ ਪੁਰਾਤਨ ਸਰੋਤ ਹੈ, ਆਪਾਂ ਫਿਰ ਮੁਨਕਰ ਨਹੀਂ ਹੋਵਾਂਗੇ ਇਸ ਚੀਜ਼ ਤੋਂ, ਜਦ ਸਾਡੇ ਕੋਲੇ ਕੋਈ ਪ੍ਰੂਫ ਹੀ ਨਹੀਂ, ਕੋਈ ਸਰੋਤ ਹੀ ਨਹੀਂ, ਕਿਸੇ ਇਤਿਹਾਸਕਾਰ ਨੇ ਨਹੀਂ ਆਖਿਆ, ਅਸੀਂ ਆਪਣੇ ਕੋਲੋਂ ਜੋੜ ਜੋੜ ਕੇ ਆਖੀ ਜਾਂਦੇ ਹਾਂ। ਇਸ ਕਰਕੇ ਇਤਿਹਾਸ ਨਾ ਖਰਾਬ ਕਰੋ, ਬੇਨਤੀ ਹੈ ਜੇ ਕੋਈ ਸਰੋਤ ਹੈ ਤਾਂ ਉਹ ਸਭ ਸੰਗਤਾਂ ਨਾਲ ਸਾਂਝਾ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।